ਅੱਜ Kapurthala ਡਿਸਟ੍ਰਿਕਟ ਦੀ ਚਾਰੋਂ ਸਬ ਡਿਵੀਜ਼ਨਾਂ ਵਿੱਚ ਐਸਐਸਪੀ ਸ਼੍ਰੀ ਗੌਰਵ ਤੂਰਾ ਦੀ ਗਾਈਡੈਂਸ ਹੇਠ ਅਤੇ ਐਸਪੀ ਹੈੱਡਕੁਆਰਟਰ ਸ਼੍ਰੀ ਗੁਰਪ੍ਰੀਤ ਸਿੰਘ ਦੀ ਗਾਈਡੈਂਸ ਹੇਠ ਅਸੀਂ ਫਲੈਗ ਮਾਰਚਸ ਕਰ ਰਹੇ ਹਾਂ। ਇਹ ਹਰ ਸਬ ਡਿਵੀਜ਼ਨ 'ਚ ਹੋ ਰਹੀ ਹੈ। ਸਬ ਡਿਵੀਜ਼ਨ ਜਿੰਨੇ ਵੀ ਸੈਂਸਿਟਿਵ ਪਲੇਸਿਸ ਨੇ, ਮਾਰਕੀਟ ਪਲੇਸਿਸ ਨੇ, ਜਿੱਥੇ ਵੀ ਇਕੱਠ ਜ਼ਿਆਦਾ ਹੁੰਦਾ, ਅਸੀਂ ਉੱਥੇ ਫਲੈਗ ਮਾਰਚ ਕਰ ਰਹੇ ਹਾਂ। ਸਾਡਾ ਮੇਨ ਮਕਸਦ ਇਹੀ ਹੈ ਕਿ ਇੱਕ ਤਾਂ ਮਾੜੇ ਅਨਸਰਾਂ ਨੂੰ ਠੱਲ੍ਹ ਪਵੇ ਤੇ ਲੋਕਾਂ 'ਚ ਕੌਨਫੀਡੈਂਸ ਵਧੇ। ਸਾਡਾ ਰੂਟ ਸਾਰਾ ਅਸੀਂ ਬਾਜ਼ਾਰ ਦਾ ਏਰੀਆ ਕਵਰ ਕਰਾਂਗੇ, ਪੈਦਲ ਚੱਲ ਕੇ ਕਵਰ ਕੀਤਾ ਜਾਊਗਾ ਤੇ ਬਾਕੀ ਜਿੰਨੇ ਵੀ ਪਲੇਸਿਸ ਨੇ ਅਸੀਂ ਗੱਡੀ ਤੇ ਕਵਰ ਕਰਾਂਗੇ। ਨਹੀਂ, ਇੱਕ ਰੂਟੀਨ ਪ੍ਰੈਕਟਿਸ ਹੈ ਜੀ, ਕੋਈ ਸਪੈਸੀਫਿਕ ਇਨਪੁਟ ਨਹੀਂ ਹੈ, ਇੱਕ ਰੂਟੀਨ ਪ੍ਰੈਕਟਿਸ ਹੈ। ਇੱਕ ਦੋ ਆਈਸੋਲੇਟਿਡ ਇਨਸੀਡੈਂਟਸ ਨੇ, ਇਦਾਂ ਕੋਈ ਹਾਲਾਤ ਵਾਲੀ ਗੱਲ ਨਹੀਂ ਹੈ। ਜਿੰਨਾ ਵੀ ਕ੍ਰਾਈਮ ਇੱਥੇ ਹੋਇਆ, ਅਸੀਂ ਰੈਗੂਲਰ ਬੇਸਿਸ ਤੋਂ ਉਹਨੂੰ ਟਰੇਸ ਕੀਤਾ। ਕ੍ਰਾਈਮ ਹੋ ਜਾਂਦਾ, ਬਟ ਅਸੀਂ ਉਹਨੂੰ ਰੈਗੂਲਰ ਬੇਸਿਸ ਤੇ ਟਰੇਸ ਕਰ ਰਹੇ ਹਾਂ। ਕੱਲ੍ਹ ਦੇ ਦੋ ਇਨਸੀਡੈਂਟਸ ਨੇ, ਉਹਨਾਂ 'ਚ ਬੰਦੇ ਰਾਉਂਡ ਅਪ ਹੋ ਗਏ ਆ ਤੇ ਬਣਦਾ ਐਕਸ਼ਨ ਉਹਨਾਂ ਦੇ ਖਿਲਾਫ। ਅੱਜ Kapurthala ਡਿਸਟ੍ਰਿਕਟ ਦੀ ਚਾਰੋਂ ਸਬ ਡਿਵੀਜ਼ਨਾਂ ਵਿੱਚ ਐਸਐਸਪੀ ਸ਼੍ਰੀ ਗੌਰਵ ਤੂਰਾ ਦੀ ਗਾਈਡੈਂਸ ਹੇਠ ਅਤੇ ਐਸਪੀ ਹੈੱਡਕੁਆਰਟਰ ਸ਼੍ਰੀ ਗੁਰਪ੍ਰੀਤ ਸਿੰਘ ਦੀ ਗਾਈਡੈਂਸ ਹੇਠ ਅਸੀਂ ਫਲੈਗ ਮਾਰਚਸ ਕਰ ਰਹੇ ਹਾਂ। ਇਹ ਹਰ ਸਬ ਡਿਵੀਜ਼ਨ 'ਚ ਹੋ ਰਹੀ ਹੈ। ਸਬ ਡਿਵੀਜ਼ਨ ਜਿੰਨੇ ਵੀ ਸੈਂਸਿਟਿਵ ਪਲੇਸਿਸ ਨੇ, ਮਾਰਕੀਟ ਪਲੇਸਿਸ ਨੇ, ਜਿੱਥੇ ਵੀ ਇਕੱਠ ਜ਼ਿਆਦਾ ਹੁੰਦਾ, ਅਸੀਂ ਉੱਥੇ ਫਲੈਗ ਮਾਰਚ ਕਰ ਰਹੇ ਹਾਂ। ਸਾਡਾ ਮੇਨ ਮਕਸਦ ਇਹੀ ਹੈ ਕਿ ਇੱਕ ਤਾਂ ਮਾੜੇ ਅਨਸਰਾਂ ਨੂੰ ਠੱਲ੍ਹ ਪਵੇ ਤੇ ਲੋਕਾਂ 'ਚ ਕੌਨਫੀਡੈਂਸ ਵਧੇ। ਸਾਡਾ ਰੂਟ ਸਾਰਾ ਅਸੀਂ ਬਾਜ਼ਾਰ ਦਾ ਏਰੀਆ ਕਵਰ ਕਰਾਂਗੇ, ਪੈਦਲ ਚੱਲ ਕੇ ਕਵਰ ਕੀਤਾ ਜਾਊਗਾ ਤੇ ਬਾਕੀ ਜਿੰਨੇ ਵੀ ਪਲੇਸਿਸ ਨੇ ਅਸੀਂ ਗੱਡੀ ਤੇ ਕਵਰ ਕਰਾਂਗੇ। ਨਹੀਂ, ਇੱਕ ਰੂਟੀਨ ਪ੍ਰੈਕਟਿਸ ਹੈ ਜੀ, ਕੋਈ ਸਪੈਸੀਫਿਕ ਇਨਪੁਟ ਨਹੀਂ ਹੈ, ਇੱਕ ਰੂਟੀਨ ਪ੍ਰੈਕਟਿਸ ਹੈ। ਇੱਕ ਦੋ ਆਈਸੋਲੇਟਿਡ ਇਨਸੀਡੈਂਟਸ ਨੇ, ਇਦਾਂ ਕੋਈ ਹਾਲਾਤ ਵਾਲੀ ਗੱਲ ਨਹੀਂ ਹੈ। ਜਿੰਨਾ ਵੀ ਕ੍ਰਾਈਮ ਇੱਥੇ ਹੋਇਆ, ਅਸੀਂ ਰੈਗੂਲਰ ਬੇਸਿਸ ਤੋਂ ਉਹਨੂੰ ਟਰੇਸ ਕੀਤਾ। ਕ੍ਰਾਈਮ ਹੋ ਜਾਂਦਾ, ਬਟ ਅਸੀਂ ਉਹਨੂੰ ਰੈਗੂਲਰ ਬੇਸਿਸ ਤੇ ਟਰੇਸ ਕਰ ਰਹੇ ਹਾਂ। ਕੱਲ੍ਹ ਦੇ ਦੋ ਇਨਸੀਡੈਂਟਸ ਨੇ, ਉਹਨਾਂ 'ਚ ਬੰਦੇ ਰਾਉਂਡ ਅਪ ਹੋ ਗਏ ਆ ਤੇ ਬਣਦਾ ਐਕਸ਼ਨ ਉਹਨਾਂ ਦੇ ਖਿਲਾਫ। ਅੱਜ Kapurthala ਡਿਸਟ੍ਰਿਕਟ ਦੀ ਚਾਰੋਂ ਸਬ ਡਿਵੀਜ਼ਨਾਂ ਵਿੱਚ ਐਸਐਸਪੀ ਸ਼੍ਰੀ ਗੌਰਵ ਤੂਰਾ ਦੀ ਗਾਈਡੈਂਸ ਹੇਠ ਅਤੇ ਐਸਪੀ ਹੈੱਡਕੁਆਰਟਰ ਸ਼੍ਰੀ ਗੁਰਪ੍ਰੀਤ ਸਿੰਘ ਦੀ ਗਾਈਡੈਂਸ ਹੇਠ ਅਸੀਂ ਫਲੈਗ ਮਾਰਚਸ ਕਰ ਰਹੇ ਹਾਂ। ਇਹ ਹਰ ਸਬ ਡਿਵੀਜ਼ਨ 'ਚ ਹੋ ਰਹੀ ਹੈ। ਸਬ ਡਿਵੀਜ਼ਨ ਜਿੰਨੇ ਵੀ ਸੈਂਸਿਟਿਵ ਪਲੇਸਿਸ ਨੇ, ਮਾਰਕੀਟ ਪਲੇਸਿਸ ਨੇ, ਜਿੱਥੇ ਵੀ ਇਕੱਠ ਜ਼ਿਆਦਾ ਹੁੰਦਾ, ਅਸੀਂ ਉੱਥੇ ਫਲੈਗ ਮਾਰਚ ਕਰ ਰਹੇ ਹਾਂ। ਸਾਡਾ ਮੇਨ ਮਕਸਦ ਇਹੀ ਹੈ ਕਿ ਇੱਕ ਤਾਂ ਮਾੜੇ ਅਨਸਰਾਂ ਨੂੰ ਠੱਲ੍ਹ ਪਵੇ ਤੇ ਲੋਕਾਂ 'ਚ ਕੌਨਫੀਡੈਂਸ ਵਧੇ। ਸਾਡਾ ਰੂਟ ਸਾਰਾ ਅਸੀਂ ਬਾਜ਼ਾਰ ਦਾ ਏਰੀਆ ਕਵਰ ਕਰਾਂਗੇ, ਪੈਦਲ ਚੱਲ ਕੇ ਕਵਰ ਕੀਤਾ ਜਾਊਗਾ ਤੇ ਬਾਕੀ ਜਿੰਨੇ ਵੀ ਪਲੇਸਿਸ ਨੇ ਅਸੀਂ ਗੱਡੀ ਤੇ ਕਵਰ ਕਰਾਂਗੇ। ਨਹੀਂ, ਇੱਕ ਰੂਟੀਨ ਪ੍ਰੈਕਟਿਸ ਹੈ ਜੀ, ਕੋਈ ਸਪੈਸੀਫਿਕ ਇਨਪੁਟ ਨਹੀਂ ਹੈ, ਇੱਕ ਰੂਟੀਨ ਪ੍ਰੈਕਟਿਸ ਹੈ। ਇੱਕ ਦੋ ਆਈਸੋਲੇਟਿਡ ਇਨਸੀਡੈਂਟਸ ਨੇ, ਇਦਾਂ ਕੋਈ ਹਾਲਾਤ ਵਾਲੀ ਗੱਲ ਨਹੀਂ ਹੈ। ਜਿੰਨਾ ਵੀ ਕ੍ਰਾਈਮ ਇੱਥੇ ਹੋਇਆ, ਅਸੀਂ ਰੈਗੂਲਰ ਬੇਸਿਸ ਤੋਂ ਉਹਨੂੰ ਟਰੇਸ ਕੀਤਾ। ਕ੍ਰਾਈਮ ਹੋ ਜਾਂਦਾ, ਬਟ ਅਸੀਂ ਉਹਨੂੰ ਰੈਗੂਲਰ ਬੇਸਿਸ ਤੇ ਟਰੇਸ ਕਰ ਰਹੇ ਹਾਂ। ਕੱਲ੍ਹ ਦੇ ਦੋ ਇਨਸੀਡੈਂਟਸ ਨੇ, ਉਹਨਾਂ 'ਚ ਬੰਦੇ ਰਾਉਂਡ ਅਪ ਹੋ ਗਏ ਆ ਤੇ ਬਣਦਾ ਐਕਸ਼ਨ ਉਹਨਾਂ ਦੇ ਖਿਲਾਫ। ਅੱਜ Kapurthala ਡਿਸਟ੍ਰਿਕਟ ਦੀ ਚਾਰੋਂ ਸਬ ਡਿਵੀਜ਼ਨਾਂ ਵਿੱਚ ਐਸਐਸਪੀ ਸ਼੍ਰੀ ਗੌਰਵ ਤੂਰਾ ਦੀ ਗਾਈਡੈਂਸ ਹੇਠ ਅਤੇ ਐਸਪੀ ਹੈੱਡਕੁਆਰਟਰ ਸ਼੍ਰੀ ਗੁਰਪ੍ਰੀਤ ਸਿੰਘ ਦੀ ਗਾਈਡੈਂਸ ਹੇਠ ਅਸੀਂ ਫਲੈਗ ਮਾਰਚਸ ਕਰ ਰਹੇ ਹਾਂ। ਇਹ ਹਰ ਸਬ ਡਿਵੀਜ਼ਨ 'ਚ ਹੋ ਰਹੀ ਹੈ। ਸਬ ਡਿਵੀਜ਼ਨ ਜਿੰਨੇ ਵੀ ਸੈਂਸਿਟਿਵ ਪਲੇਸਿਸ ਨੇ, ਮਾਰਕੀਟ ਪਲੇਸਿਸ ਨੇ, ਜਿੱਥੇ ਵੀ ਇਕੱਠ ਜ਼ਿਆਦਾ ਹੁੰਦਾ, ਅਸੀਂ ਉੱਥੇ ਫਲੈਗ ਮਾਰਚ ਕਰ ਰਹੇ ਹਾਂ। ਸਾਡਾ ਮੇਨ ਮਕਸਦ ਇਹੀ ਹੈ ਕਿ ਇੱਕ ਤਾਂ ਮਾੜੇ ਅਨਸਰਾਂ ਨੂੰ ਠੱਲ੍ਹ ਪਵੇ ਤੇ ਲੋਕਾਂ 'ਚ ਕੌਨਫੀਡੈਂਸ ਵਧੇ। ਸਾਡਾ ਰੂਟ ਸਾਰਾ ਅਸੀਂ ਬਾਜ਼ਾਰ ਦਾ ਏਰੀਆ ਕਵਰ ਕਰਾਂਗੇ, ਪੈਦਲ ਚੱਲ ਕੇ ਕਵਰ ਕੀਤਾ ਜਾਊਗਾ ਤੇ ਬਾਕੀ ਜਿੰਨੇ ਵੀ ਪਲੇਸਿਸ ਨੇ ਅਸੀਂ ਗੱਡੀ ਤੇ ਕਵਰ ਕਰਾਂਗੇ। ਨਹੀਂ, ਇੱਕ ਰੂਟੀਨ ਪ੍ਰੈਕਟਿਸ ਹੈ ਜੀ, ਕੋਈ ਸਪੈਸੀਫਿਕ ਇਨਪੁਟ ਨਹੀਂ ਹੈ, ਇੱਕ ਰੂਟੀਨ ਪ੍ਰੈਕਟਿਸ ਹੈ। ਇੱਕ ਦੋ ਆਈਸੋਲੇਟਿਡ ਇਨਸੀਡੈਂਟਸ ਨੇ, ਇਦਾਂ ਕੋਈ ਹਾਲਾਤ ਵਾਲੀ ਗੱਲ ਨਹੀਂ ਹੈ। ਜਿੰਨਾ ਵੀ ਕ੍ਰਾਈਮ ਇੱਥੇ ਹੋਇਆ, ਅਸੀਂ ਰੈਗੂਲਰ ਬੇਸਿਸ ਤੋਂ ਉਹਨੂੰ ਟਰੇਸ ਕੀਤਾ। ਕ੍ਰਾਈਮ ਹੋ ਜਾਂਦਾ, ਬਟ ਅਸੀਂ ਉਹਨੂੰ ਰੈਗੂਲਰ ਬੇਸਿਸ ਤੇ ਟਰੇਸ ਕਰ ਰਹੇ ਹਾਂ। ਕੱਲ੍ਹ ਦੇ ਦੋ ਇਨਸੀਡੈਂਟਸ ਨੇ, ਉਹਨਾਂ 'ਚ ਬੰਦੇ ਰਾਉਂਡ ਅਪ ਹੋ ਗਏ ਆ ਤੇ ਬਣਦਾ ਐਕਸ਼ਨ ਉਹਨਾਂ ਦੇ ਖਿਲਾਫ।